kisani andolan ਵਿੱਚ ਜਾਣ ਲਈ ਕੁੜੀ ਵਾਲਿਆਂ ਨੇ ਮੁੰਡੇ ਨੂੰ ਵਿਆਹ ਵਿੱਚ ਦਿੱਤਾ ਨਵਾਂ ਟਰੈਕਟਰ, ਕਹਿੰਦੇ ਇਸ ਨੂੰ ਧਰਨੇ ਵਿੱਚ ਲੈ ਕੇ ਜਾਈਂ। ਤੁਸੀਂ ਦੇਖ ਰਹੇ ਹੋ sanjhi awaaz, ਜਿੱਥੇ ਕਿ ਇੱਕ ਪਾਸੇ kisani andolan ਚੱਲ ਰਿਹਾ ਹੈ ਅਤੇ khanauri border ਤੇ ਕਿਸਾਨਾਂ ਦੇ 25 ਤੋਂ 30 ਟਰੈਕਟਰ ਬਹੁਤ ਬੁਰੀ ਤਰ੍ਹਾਂ ਭੰਨ ਤੋੜ ਦਿੱਤੇ ਗਏ ਨੇ, ਉੱਥੇ ਹੀ ਦੂਜੇ ਪਾਸੇ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਕੁੜੀ ਵਾਲਿਆਂ ਵੱਲੋਂ ਆਪਣੀ ਕੁੜੀ ਦੇ ਵਿਆਹ ਵਿੱਚ ਮੁੰਡੇ ਨੂੰ ਦਾਜ ਵਿੱਚ ਟਰੈਕਟਰ ਟਰਾਲੀ ਅਤੇ ਖੇਤੀ ਦੇ ਹੋਰ ਕਈ ਸੰਦ ਦਿੱਤੇ ਗਏ ਅਤੇ ਕੁੜੀ ਵਾਲਿਆਂ ਨੇ ਕਿਹਾ ਕਿ ਇਸ ਟਰੈਕਟਰ ਟਰਾਲੀ ਨੂੰ kisani dharna ਵਿੱਚ ਲੈ ਕੇ ਜਾਈਂ ਤੇ ਜੇਕਰ ਇਸ ਟਰੈਕਟਰ ਟਰਾਲੀ ਨੂੰ ਕੋਈ ਨੁਕਸਾਨ ਹੁੰਦਾ ਹੈ ਤਾਂ ਬਿਲਕੁਲ ਵੀ ਫਿਕਰ ਨਾ ਕਰੀਂ, ਕਿਉਂਕਿ ਇਹ ਟਰੈਕਟਰ ਟਰਾਲੀ ਕਿਸਾਨ ਲਈ ਉਦੋਂ ਤੱਕ ਹੀ ਕੰਮ ਦੇ ਨੇ ਜਦੋਂ ਤੱਕ ਕਿਸਾਨ ਖੇਤੀ ਕਰਦਾ ਹੈ। ਜੇਕਰ ਕਿਸਾਨ ਕੋਲ ਖੇਤ ਹੀ ਨਾ ਰਹੇ ਤਾਂ ਫਿਰ ਇਹਨਾਂ ਟਰੈਕਟਰਾਂ ਦਾ ਕਰਨਾ ਕੀ ਏ? ਸੋ ਤੁਹਾਨੂੰ ਇਸ ਕਿਸਾਨ ਦੀ ਸੋਚ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।